ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਜੀ ਬਹੁਤ ਹੀ ਪਿਆਰੇ ਸੂਟਾਂ ਦੀ ਕਲੈਕਸ਼ਨ। ਪਲੀਜ਼ ਵੀਡੀਓ ਨੂੰ ਪੂਰਾ ਐਂਡ ਤੱਕ ਜ਼ਰੂਰ ਦੇਖਿਆ ਕਰੋ। ਇਹ ਫੈਬਰਿਕ ਹੋਏਗਾ ਚਿਨੌਨ ਸ਼ਿਫੋਨ ਦਾ, ਬਹੁਤ ਸੋਹਣਾ ਪ੍ਰਿੰਟ ਹੋਏਗਾ, ਵਿਦ ਇਸ ਦੇ ਉੱਪਰ ਮੁਕੈਸ਼ ਵਰਕ ਹੋਏਗਾ, ਐਮਬੋਰਡਰੀ ਰਹੇਗੀ। ਪਰ ਮੀਟਰ ਦੇ ਅਕੋਰਡਿੰਗ ਲੈ ਸਕਦੇ ਹੋ। ਜਿਹੜਾ ਵੀ ਸੂਟ ਪਸੰਦ ਆਉਂਦਾ, ਉਹ ਸੂਟ ਦਾ ਸਕਰੀਨਸ਼ਾਟ ਮੇਰੇ WhatsApp number ਤੇ ਸੈਂਡ ਕਰਕੇ ਆਪਣੇ ਲਈ ਤੁਸੀਂ ਕੋਈ ਵੀ ਸੂਟ ਬੁੱਕ ਕਰਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੈਸੇ ਤੁਹਾਨੂੰ ਪਹਿਲਾਂ ਹੀ ਪੇ ਕਰਨੇ ਪੈਣਗੇ। ਸ਼ਿਪਿੰਗ ਫ੍ਰੀ ਰਹੇਗੀ, ਆਲ ਇੰਡੀਆ ਸ਼ਿਪਿੰਗ ਫ੍ਰੀ ਰਹੇਗੀ। ਇਹ ਰਹੇਗਾ ਜੀ ਪਿਓਰ ਉਪਾੜਾ ਸਿਲਕ ਦਾ ਫੈਬਰਿਕ ਹੋਏਗਾ, ਬਹੁਤ ਹੀ ਸੋਹਣੀ ਐਮਬੋਰਡਰੀ ਰਹੇਗੀ। ਇਹ ਵੀ ਤੁਸੀਂ ਪਰ ਮੀਟਰ ਦੇ ਅਕੋਰਡਿੰਗ ਬਾਈ ਕਰ ਸਕਦੇ ਹੋ, ਜਿੰਨਾ ਵੀ ਵੱਧ ਘੱਟ ਫੈਬਰਿਕ ਲੈਣਾ ਚਾਹੁੰਦੇ ਹੋ। ਕਲਰ ਆਪਸ਼ਨ ਇਹਨਾਂ ਵਿੱਚ ਬਹੁਤ ਹੀ ਪਿਆਰੇ ਨੇ, ਕੋਈ ਵੀ ਸੂਟ ਤੁਸੀਂ ਬਾਈ ਕਰ ਸਕਦੇ ਹੋ। ਜਿਹੜੇ ਅਗਲੇ ਸੂਟ ਹੋਣਗੇ, ਪਿਓਰ ਕਰੇਪ ਦਾ ਸੂਟ ਹੋਏਗਾ, ਬਹੁਤ ਹੀ ਸੋਹਣਾ ਪ੍ਰਿੰਟ ਹੋਏਗਾ, ਐਮਬੋਰਡਰੀ ਰਹੇਗੀ। ਬਹੁਤ ਹੀ ਲਾਈਟ ਜਿਹੇ ਕਲਰ ਦੇ ਤੁਹਾਨੂੰ ਇਹਨਾਂ ਵਿੱਚ ਸੂਟ ਮਿਲ ਜਾਣਗੇ, ਬਹੁਤ ਹੀ ਪਿਆਰੇ ਲਾਈਟ ਕਲਰ ਰਹਿਣਗੇ। ਅਗਲੇ ਜਿਹੜੇ ਸੂਟ ਹੋਣਗੇ, ਇਹ ਤੁਹਾਨੂੰ ਗਰਮੀਆਂ ਵਾਲਾ ਸੂਟ ਮਿਲੇਗਾ, ਪਿਓਰ ਕਾਟਨ ਦਾ ਪ੍ਰਿੰਟਡ ਸੂਟ ਹੋਏਗਾ, ਵਿਦ ਐਮਬੋਰਡਰੀ ਰਹੇਗੀ। ਇਹ ਵੀ ਤੁਸੀਂ ਪਰ ਮੀਟਰ ਦੇ ਅਕੋਰਡਿੰਗ ਬਾਈ ਕਰ ਸਕਦੇ ਹੋ, ਜਿੰਨਾ ਵੀ ਵੱਧ ਘੱਟ ਫੈਬਰਿਕ ਲੈਣਾ ਚਾਹੁੰਦੇ ਹੋ। ਅਗਲੇ ਜਿਹੜੇ ਸੂਟ ਹੋਣਗੇ, ਪਿਓਰ ਵਿਸਕੋਸ ਜਾਰਜਟ ਦਾ ਤੁਹਾਨੂੰ ਫੈਬਰਿਕ ਮਿਲੇਗਾ, ਬਹੁਤ ਹੀ ਹੈਵੀ ਐਮਬੋਰਡਰੀ ਰਹੇਗੀ। ਪਰ ਮੀਟਰ ਦੇ ਅਕੋਰਡਿੰਗ ਸ਼ਰਟ ਦਾ ਪੀਸ ਲੈ ਸਕਦੇ ਹੋ। ਜਿਹੜੀ ਬਾਟਮ ਹੋਏਗੀ, ਉਹ ਪਲੇਨ ਰਹੇਗੀ, ਉਸ ਦਾ ਪਰ ਮੀਟਰ ਅਲੱਗ ਹੋਏਗਾ। ਸ਼ਰਟ ਦਾ ਪਰ ਮੀਟਰ ਅਲੱਗ ਰਹੇਗਾ ਐਂਡ ਬਾਟਮ ਦਾ ਪਰ ਮੀਟਰ ਅਲੱਗ ਰਹੇਗਾ। ਇਹ ਜਿਹੜਾ ਸੂਟ ਹੋਏਗਾ ਜੀ, ਸ਼ਰਟ ਐਂਡ ਬਾਟਮ the combo ਮਿਲੇਗਾ। ਸ਼ਰਟ ਹੋਏਗੀ ਪਿਓਰ ਜਾਰਜਟ ਦੀ, ਬਹੁਤ ਹੀ ਸੋਹਣਾ ਵਰਕ ਹੋਏਗਾ। ਜਿਹੜੀ ਬਾਟਮ ਹੋਏਗੀ, ਪਿਓਰ ਕਰੇਪ ਦੀ ਪਲੇਨ ਬਾਟਮ ਹੋਏਗੀ। ਸ਼ਰਟ ਦੇ ਉੱਪਰ ਬਹੁਤ ਹੀ ਪਿਆਰਾ ਵਰਕ ਕੀਤਾ ਹੋਇਆ ਮਿਲੇਗਾ। ਅਗਲੇ ਜਿਹੜੇ ਸੂਟ ਹੋਣਗੇ, ਇਹ ਵੀ ਤੁਹਾਨੂੰ ਬਹੁਤ ਹੀ ਪਿਆਰੇ ਪਿਆਰੇ ਲਾਈਟ ਕਲਰ ਮਿਲ ਜਾਣਗੇ। ਮਲ ਕਾਟਨ ਦਾ ਸੂਟ ਹੋਏਗਾ, ਬਹੁਤ ਹੀ ਸੋਹਣਾ ਪ੍ਰਿੰਟ ਹੋਏਗਾ। ਪ੍ਰਾਈਸ ਉੱਪਰ ਮੈਂਸ਼ਨ ਕੀਤਾ ਗਿਆ, ਪਰ ਮੀਟਰ ਦੇ ਅਕੋਰਡਿੰਗ ਬਾਈ ਕਰ ਸਕਦੇ ਹੋ, ਜਿੰਨਾ ਵੀ ਵੱਧ ਘੱਟ ਫੈਬਰਿਕ ਲੈਣਾ ਚਾਹੁੰਦੇ ਹੋ। ਆਪਾਂ ਸਾਰੇ ਸੂਟਾਂ ਦਾ ਪ੍ਰਾਈਸ ਨਾਲ ਦੀ ਨਾਲ ਮੈਂਸ਼ਨ ਕੀਤਾ ਹੁੰਦਾ, ਤੁਸੀਂ ਪ੍ਰਾਈਸ ਚੈੱਕ ਕਰਕੇ ਸਕਰੀਨਸ਼ਾਟ ਮੇਰੇ WhatsApp number ਤੇ ਸੈਂਡ ਕਰਕੇ ਆਪਣੇ ਲਈ ਤੁਸੀਂ ਕੋਈ ਵੀ ਸੂਟ ਬੁੱਕ ਕਰਾ ਸਕਦੇ ਹੋ। ਅਗਲੇ ਜਿਹੜੇ ਸੂਟ ਹੋਣਗੇ, ਪਿਓਰ ਟਿਸ਼ੂ ਦਾ ਤੁਹਾਨੂੰ ਫੈਬਰਿਕ ਮਿਲੇਗਾ। ਇਹ ਹੈ ਤੁਹਾਨੂੰ ਮਿਲੇਗਾ ਜੀ ਟਾਈ ਐਂਡ ਡਾਈ ਵਿੱਚ ਪ੍ਰਿੰਟ ਮਿਲੇਗਾ, ਬਹੁਤ ਹੀ ਸੋਹਣੇ ਇਹਨਾਂ ਵਿੱਚ ਤੁਹਾਨੂੰ ਕਲਰ ਮਿਲਣਗੇ। ਇਹ ਵੀ ਤੁਸੀਂ ਪਰ ਮੀਟਰ ਦੇ ਅਕੋਰਡਿੰਗ ਬਾਈ ਕਰ ਸਕਦੇ ਹੋ। ਜਿਹੜੇ ਅਗਲੇ ਸੂਟ ਹੋਣਗੇ, ਇਹ ਤੁਹਾਨੂੰ ਸ਼ਰਟ ਐਂਡ ਬਾਟਮ ਦੀ ਕੱਟ ਮਿਲੇਗੀ 2.5 ਮੀਟਰ ਦੀ। ਸ਼ਰਟ ਹੋਏਗੀ ਵਿਸਕੋਸ ਸੌਫਟ ਚਿਨੌਨ ਦੀ, ਡਿਜੀਟਲ ਪ੍ਰਿੰਟ ਹੋਏਗਾ। ਬਾਟਮ ਹੋਏਗੀ ਵਿਸਕੋਸ ਮਸਲੀਨ ਦੀ ਬਾਟਮ ਹੋਏਗੀ, ਪਲੇਨ ਬਾਟਮ ਹੋਏਗੀ। ਬਹੁਤ ਹੀ ਸੋਹਣੇ ਇਹਨਾਂ ਵਿੱਚ ਕਲਰ ਮਿਲਣਗੇ। ਐਸਕੇ ਬ੍ਰਾਂਡ ਦੇ ਸੂਟ ਹੋਣਗੇ, ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚ ਬੁੱਕ ਕਰਵਾ ਸਕਦੇ ਹੋ। ਹਾਂਜੀ, ਅੱਜ ਦੇ ਸੂਟਾਂ ਦੀ ਕਲੈਕਸ਼ਨ ਕਿਸ ਤਰ੍ਹਾਂ ਦੀ ਲੱਗੀ? ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।